ਇਹ ਇਨਫੋਰਮੇਸ਼ਨ, ਜਿਹੜੀ ਇਨਫੋਰਮੇਸ਼ਨ ਗੁਪਤ ਰਹਿਣੀ ਚਾਹੀਦੀ ਹੈ, ਉਹ ਗੁਪਤ ਹੀ ਹੋਊਗੀ।
ਠੱਲ ਜਿਹੜੀ ਉਹ ਪੈਣ ਕੰਢੇ ਆ ਤੇ ਉਸ ਤੋਂ ਬਾਅਦ ਵੱਡਿਆਂ ਦੀ ਵਾਰੀ ਆ। ਵੱਡੇ ਇਹ ਨਾ ਸੋਚਣ ਕਿ ਉਹਨਾਂ ਦੀ ਵਾਰੀ ਜਿਹੜੀ ਉਹ ਆਉਣੀ ਨਹੀਂ ਗੀ। ਉਹਨਾਂ ਪੰਜ ਜ਼ੋਨ ਦੇ ਰਾਹੀਂ ਅੱਗੇ ਮੈਂਬਰ ਲੈ ਕੇ ਜਿਹੜਾ ਜਾਣਾ, ਅਸੀਂ ਪਹਿਲਾਂ ਸਭ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਜਾਣਾ, ਜਿੰਨੇ ਪਿੰਡ ਨੇ। ਪਿੰਡ ਤੋਂ ਬਾਅਦ ਕਸਬੇ, ਫਿਰ ਸ਼ਹਿਰ।
ਸਭ ਤੋਂ ਪਹਿਲਾਂ ਤਾਂ ਜਿਹੜੇ ਤਾਂ ਕਰਨ ਵਾਲੇ ਨੇ, ਉਹਨਾਂ ਦੀ ਕਾਉਂਸਲਿੰਗ ਕੀਤੀ ਜਾਊਗੀ, ਕਿਉਂਕਿ ਇਹ ਇੱਕ ਰੋਗ ਦੀ ਤਰ੍ਹਾਂ, ਸੋ ਉਹਨਾਂ ਨੂੰ ਇਹ ਭਰੋਸਾ ਦਿਵਾਇਆ ਜਾਊਗਾ ਕਿ ਤੁਹਾਡਾ ਇਲਾਜ ਕੀਤਾ ਜਾਊਗਾ ਤੇ ਵੇਚਣ ਵਾਲਾ ਬਿਲਕੁਲ ਨਹੀਂ ਬਖਸ਼ਿਆ ਜਾਣਾ।
ਕਿਤੇ ਕਿਸੇ ਪੋਲੀਟੀਕਲ ਬੰਦੇ ਨੇ ਉਹਨਾਂ ਦੀ ਮਦਦ ਨਹੀਂ ਕਰਨੀ, ਕਿਸੇ ਮੰਤਰੀ ਨੇ, ਕਿਸੇ ਐਮਐਲਏ ਨੇ, ਕਿਸੇ ਪਾਰਟੀ ਵਰਕਰ ਨੇ ਉਹਨਾਂ ਦੀ ਮਦਦ ਨਹੀਂ ਕਰਨੀ, ਕਿਉਂਕਿ ਉਹ ਰਾਜ ਲੱਦ ਗਏ ਜਿਨ੍ਹਾਂ ਦੀਆਂ ਫੋਟੋਆਂ ਤੁਸੀਂ ਸਮਗਲਰਾਂ ਦੇ ਨਾਲ ਦੇਖਦੇ ਹੁੰਦੇ ਸੀਗੇ। ਧਾਰਮਿਕ ਸਥਾਨ ਨੇ, ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਅਨਾਉਂਸਮੈਂਟਸ ਹੋ ਰਹੀਆਂ ਨੇ। ਅਸੀਂ ਮੰਦਰਾਂ ਤੱਕ ਅਪਰੋਚ ਕਰਾਂਗੇ, ਚਰਚਾਂ ਤੱਕ ਅਪਰੋਚ ਕਰਾਂਗੇ। ਸਾਰਿਆਂ ਨੂੰ ਇਹ ਆਖਾਂਗੇ ਕਿ ਜਦੋਂ ਵੀ ਉਹ ਕੋਈ ਅਨਾਉਂਸਮੈਂਟ ਕਰਦੇ ਨੇ ਤੇ ਉਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਦੇ ਬਾਰੇ ਜਾਣਕਾਰੀ ਜ਼ਰੂਰ ਦੇਣ ਔਰ ਮਾਪਿਆਂ ਨੂੰ ਅਵੇਅਰ ਕਰਨ। ਪੁਲਿਸ, ਜਿਵੇਂ ਤੁਸੀਂ ਦੱਸ ਹੀ ਦਿੱਤਾ ਕਿ ਉਹਦੇ ਤਹਿਤ ਥਾਂ ਥਾਂ ਦੇ ਉੱਤੇ ਛਾਪੇਮਾਰੀ ਹੋ ਰਹੀ ਹੈ। ਇੱਥੋਂ ਤੱਕ ਹੋ ਰਹੀ ਹੈ ਕਿ ਉਹ ਇੰਨੇ ਬੁਖਲਾ ਗਏ ਆ ਕਿ ਪੁਲਿਸ ਦੇ ਉੱਤੇ ਗੋਲੀਆਂ ਚਲਾਉਣ ਲੱਗ ਗਏ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਯੁੱਧ ਨਸ਼ਾ ਵਿਰੁੱਧ ਮੁਹਿੰਮ ਜੋ ਪੰਜਾਬ ਸਰਕਾਰ ਨੇ ਚਲਾਈ ਹੈ, ਉਸ ਦੇ ਤਹਿਤ ਨਸ਼ਾ ਮੁਕਤੀ ਮੋਰਚਾ ਜਿਹੜਾ ਹੈਗਾ ਵਾ, ਉਹਦਾ ਆਯੋਜਨ ਕੀਤਾ ਗਿਆ ਆ ਤੇ ਨਾਲ ਹੀ ਸਾਡੇ ਮੈਂਬਰ ਸਾਹਿਬਾਨ ਵੀ ਮੌਜੂਦ ਨੇ, ਜੋ ਕਿ ਕਾਸੋ ਐਕਟ ਦੇ ਤਹਿਤ ਜਿਹੜਾ ਸਰਚ ਅਭਿਆਨ ਚਲਾਇਆ ਜਾ ਰਿਹਾ ਤੇ ਉਹਦੇ ਵਿੱਚ ਨਸ਼ਾ ਤਸਕਰਾਂ ਨੂੰ ਫੜ ਕੇ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਭੇਜਿਆ ਜਾ ਰਿਹਾ ਹੈ। ਤੇ ਪ੍ਰੋਪਰ ਜਾਣਕਾਰੀ ਲੈ ਲੈਂਦੇ ਆ ਵੀ ਨਸ਼ਾ ਮੁਕਤੀ ਮੋਰਚਾ ਦਾ ਕੀ ਮੇਨ ਮਕਸਦ ਹੈਗਾ ਆ। ਸਰ, ਪੰਜਾਬ ਵਧੀਆ ਕੰਮ ਕਰ ਰਹੀ ਆ ਉਪਰਾਲਾ, ਕਿਉਂਕਿ ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਜਿਹੜੀ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਉਹਦੇ ਤਹਿਤ ਹੀ ਜਿਹੜਾ ਨਸ਼ਾ ਮੁਕਤੀ ਮੋਰਚਾ ਜਿਹੜਾ ਇਹ ਖੋਲ੍ਹਿਆ ਗਿਆ ਆ, ਤੇ ਇਹਦੇ ਕੀ ਕੀ ਬੈਨੀਫਿਟਸ ਹੋਣ ਵਾਲੇ ਨੇ?
ਦੇਖੋ, ਇੱਕ ਤਾਂ ਕੰਮ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੇ 'ਚ ਪੁਲਿਸ ਕਰ ਰਹੀ ਹੈ। ਪੁਲਿਸ, ਜਿਵੇਂ ਤੁਸੀਂ ਦੱਸ ਹੀ ਦਿੱਤਾ ਕਿ ਉਹਦੇ ਤਹਿਤ ਥਾਂ ਥਾਂ ਦੇ ਉੱਤੇ ਛਾਪੇਮਾਰੀ ਹੋ ਰਹੀ ਹੈ। ਇੱਥੋਂ ਤੱਕ ਹੋ ਰਹੀ ਹੈ ਕਿ ਉਹ ਇੰਨੇ ਬੁਖਲਾ ਗਏ ਆ ਕਿ ਪੁਲਿਸ ਦੇ ਉੱਤੇ ਗੋਲੀਆਂ ਚਲਾਉਣ ਲੱਗ ਗਏ ਕੁਝ ਥਾਵਾਂ ਦੇ ਉੱਤੇ, ਕਿਉਂਕਿ ਉਹਨਾਂ ਨੂੰ ਸੌਖੇ ਪੈਸੇ ਬਣਦੇ ਸੀਗੇ। ਇੱਕ ਕੰਮ ਪ੍ਰਸ਼ਾਸਨ ਕਰ ਰਿਹਾ। ਜਿਹੜੀ ਸਾਡੀ ਇਹ ਟੀਮ, ਅਸੀਂ ਪੰਜ ਜ਼ੋਨ ਬਣਾ ਕੇ ਪੰਜਾਬ ਦੇ ਵਿੱਚ, ਉਹਨਾਂ ਪੰਜ ਜ਼ੋਨ ਦੇ ਰਾਹੀਂ ਅੱਗੇ ਮੈਂਬਰ ਲੈ ਕੇ ਜਿਹੜਾ ਜਾਣਾ, ਅਸੀਂ ਪਹਿਲਾਂ ਸਭ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਜਾਣਾ, ਜਿੰਨੇ ਪਿੰਡ ਨੇ। ਪਿੰਡ ਤੋਂ ਬਾਅਦ ਕਸਬੇ, ਫਿਰ ਸ਼ਹਿਰ, ਔਰ ਉੱਥੇ ਅਸੀਂ ਜਾ ਕੇ ਲੋਕਾਂ ਨੂੰ ਅਵੇਅਰ ਕਰਨਾ, ਹਰ ਜਿਹੜਾ ਘਰ ਹੈ ਉਹਦੇ ਦਰਵਾਜ਼ਾ ਖੜਕਾਉਣਾ ਕਿ ਇਸ ਕਰਕੇ ਕਿ ਉਹਨਾਂ ਨੂੰ ਅਵੇਅਰ ਕਰਨ ਦੇ ਵਾਸਤੇ, ਇਸ ਲਈ ਨਹੀਂ ਕਿ ਜੇ ਵੀ ਹਰੇਕ ਜਗ੍ਹਾ ਦੇ ਉੱਤੇ ਨਸ਼ਾ ਕੋਈ ਨਾ ਕੋਈ ਕਰਦਾ, ਨਹੀਂ ਵੀ ਕਰਦਾ ਤੇ ਉਹਨਾਂ ਨੂੰ ਬਚਾਉਣਾ ਕਿਵੇਂ ਹੈ। ਇੱਕ ਅਵੇਅਰਨੈਸ ਜਿਹੜੀ ਆ ਉਹ ਹਰ ਪਿੰਡ ਦੇ ਵਿੱਚ ਅਸੀਂ ਕ੍ਰੀਏਟ ਕਰਨੀ ਆ। ਉਹਦੇ ਵਿੱਚ ਅਸੀਂ ਜਿੰਨੀਆਂ ਐਨਜੀਓਜ਼ ਨੇ, ਉਹ ਧਾਰਮਿਕ ਸਥਾਨ ਨੇ, ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਦੇ ਵਿੱਚੋਂ ਅਨਾਉਂਸਮੈਂਟਸ ਹੋ ਰਹੀਆਂ ਨੇ। ਅਸੀਂ ਮੰਦਰਾਂ ਤੱਕ ਅਪਰੋਚ ਕਰਾਂਗੇ, ਚਰਚਾਂ ਤੱਕ ਅਪਰੋਚ ਕਰਾਂਗੇ। ਸਾਰਿਆਂ ਨੂੰ ਇਹ ਆਖਾਂਗੇ ਕਿ ਜਦੋਂ ਵੀ ਉਹ ਕੋਈ ਅਨਾਉਂਸਮੈਂਟ ਕਰਦੇ ਨੇ ਤੇ ਉਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਉਹਦੇ ਬਾਰੇ ਜਾਣਕਾਰੀ ਜ਼ਰੂਰ ਦੇਣ ਔਰ ਮਾਪਿਆਂ ਨੂੰ ਅਵੇਅਰ ਕਰਨ।
ਸਰ, ਪੰਜਾਬ ਪੁਲਿਸ ਜਦੋਂ ਛਾਪੇਮਾਰੀ ਕਰਦੀ ਹੈ ਤੇ ਬਹੁਤ ਸਾਰੇ ਤਸਕਰ ਐਸੇ ਨੇ ਜਿਹੜੇ ਵੱਡੇ ਮਗਰਮੱਛ ਨੇ, ਉਹ ਉਹਨਾਂ ਨੂੰ ਸੂਚਨਾ ਪਹਿਲਾਂ ਹੀ ਮਿਲ ਜਾਂਦੀ ਹੈ ਤੇ ਉਹ ਫਿਰ ਉੱਥੋਂ ਗਾਇਬ ਹੋ ਜਾਂਦੇ ਨੇ। ਛੋਟੇ ਛੋਟੇ ਜਿਹੜੇ ਤਸਕਰ ਹੈਗੇ ਨੇ, ਉਹਨਾਂ ਨੂੰ ਪੁਲਿਸ ਜਿਹੜੀ ਉਹ ਫੜਦੀ ਹੈ ਜਾਂ ਕੀ ਇਸ ਤਰ੍ਹਾਂ ਦਾ ਕੁਛ?
ਨਹੀਂ ਨਹੀਂ, ਉਹ ਬਹੁਤੀ ਦੇਰ ਲੁਕ ਨਹੀਂ ਸਕਦੇ। ਜਾਂ ਛੋਟਿਆਂ ਦੀ ਵਾਰੀ ਹੈ ਤੇ ਵੱਡਿਆਂ ਦੀ ਵਾਰੀ ਵੀ ਜਿਹੜੀ ਆਊਗੀ। 18-18 ਕਿਲੋ, 20-20 ਕਿਲੋ ਵੀ ਤਾਂ ਫੜਿਆ ਜਾ ਰਿਹਾ। 18 ਕਿਲੋ ਵਾਲਾ, 20 ਕਿਲੋ ਵਾਲਾ ਛੋਟਾ ਨਹੀਂਗਾ, ਉਹ ਬਹੁਤ ਵੱਡਾ ਹੈ। ਪਰ ਇੰਨਾ ਜ਼ਰੂਰ ਹੈ, ਰੀਟੇਲ ਨੂੰ ਪਹਿਲਾਂ ਨੱਥ ਪਾਉਣੀ ਜ਼ਰੂਰੀ ਸੀ। ਜੇ ਰੀਟੇਲ ਜਿਹੜਾ ਗਲੀਆਂ ਦੇ ਵਿੱਚ ਵੇਚੀ ਜਾਂਦੇ ਨੇ ਛੋਟੇ ਛੋਟੇ ਆਪਣੇ ਘਰਾਂ ਦੇ ਵਿੱਚੋਂ ਜਾਂ ਸਕੂਟਰਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਆ ਕੇ, ਉਹਨੂੰ ਕੰਪਲੀਟ ਰੂਪ ਦੇ ਵਿੱਚ ਠੱਲ ਜਿਹੜੀ ਉਹ ਪੈਣ ਕੰਢੇ ਆ ਤੇ ਉਸ ਤੋਂ ਬਾਅਦ ਵੱਡਿਆਂ ਦੀ ਵਾਰੀ ਆ। ਵੱਡੇ ਇਹ ਨਾ ਸੋਚਣ ਕਿ ਉਹਨਾਂ ਦੀ ਵਾਰੀ ਜਿਹੜੀ ਉਹ ਆਉਣੀ ਨਹੀਂਗੀ। ਇੱਥੇ ਉਹਨਾਂ ਨੂੰ ਬਚਾਉਣ ਵਾਲਾ ਕੋਈ ਨਹੀਂਗਾ। ਇੱਥੇ ਕਿਸੇ ਪੋਲੀਟੀਕਲ ਬੰਦੇ ਨੇ ਉਹਨਾਂ ਦੀ ਮਦਦ ਨਹੀਂ ਕਰਨੀ, ਕਿਸੇ ਮੰਤਰੀ ਨੇ, ਕਿਸੇ ਐਮਐਲਏ ਨੇ, ਕਿਸੇ ਪਾਰਟੀ ਵਰਕਰ ਨੇ ਉਹਨਾਂ ਦੀ ਮਦਦ ਨਹੀਂ ਕਰਨੀ, ਕਿਉਂਕਿ ਉਹ ਰਾਜ ਲੱਦ ਗਏ ਜਿਨ੍ਹਾਂ ਦੀਆਂ ਫੋਟੋਆਂ ਤੁਸੀਂ ਸਮਗਲਰਾਂ ਦੇ ਨਾਲ ਦੇਖਦੇ ਹੁੰਦੇ ਸੀਗੇ। 3 ਸਾਲਾਂ ਦੇ ਦੌਰਾਨ ਕਿਸੇ ਮੰਤਰੀ, ਕਿਸੇ ਐਮਐਲਏ, ਕਿਸੇ ਪਾਰਟੀ ਵਰਕਰ ਦੀ ਫੋਟੋ ਤੁਸੀਂ ਕਿਸੇ ਸਮਗਲਰ ਨਾਲ ਨਹੀਂ ਦੇਖੀ ਹੋਣੀ। ਇਸ ਕਰਕੇ ਬਹੁਤ ਸਪਸ਼ਟ ਜਿਹੜੀਆਂ ਹਦਾਇਤਾਂ ਨੇ ਕਿ ਜਾਂ ਤਾਂ ਇਹ ਕੰਮ ਛੱਡ ਦਿਓ ਜਾਂ ਪੰਜਾਬ ਛੱਡ ਦਿਓ।
ਸਰ, ਨਸ਼ਾ ਮੁਕਤੀ ਕੇਂਦਰ ਕਿੰਨੇ ਕੁ ਖੋਲ੍ਹੇ ਗਏ ਆ ਤੇ ਉੱਥੇ ਹੁਣ ਲੋਕਾਂ ਨੂੰ ਕੀ ਸਹੂਲਤਾਂ ਮਿਲ ਗਈਆਂ? ਕਿਉਂਕਿ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਬੱਚਿਆਂ ਦਾ ਇਸਤੇਮਾਲ ਹੋ ਰਿਹਾ ਆ, ਮਹਿਲਾਵਾਂ ਦਾ ਇਸਤੇਮਾਲ ਹੋ ਰਿਹਾ ਆ ਤੇ ਉਹਦੇ ਵੱਲ ਪੁਲਿਸ ਧਿਆਨ ਨਹੀਂ ਦੇ ਰਹੀ।
ਨਹੀਂ, ਧਿਆਨ ਦੇ ਰਹੀ, ਕਿਉਂ ਨਹੀਂ? ਕਿੰਨੇ ਥਾਵਾਂ ਦੇ ਉੱਤੇ ਔਰਤਾਂ ਵੀ ਜਿਹੜੀਆਂ ਉਹ ਅਰੈਸਟ ਹੋਈਆਂ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ, ਪਰ ਅਸੀਂ ਨਸ਼ਾ ਕਰਨ ਵਾਲਿਆਂ ਨੂੰ ਨਹੀਂ ਫੜਿਆ। ਜਿਹੜੇ ਡੀ ਐਡਿਕਸ਼ਨ ਸੈਂਟਰ ਨੇ, ਓਟ ਸੈਂਟਰ ਨੇ, ਉਹ ਪਹਿਲਾਂ ਹੀ ਪੰਜਾਬ ਦੇ ਕੋਲੇ ਹੈਗੇ ਨੇ। ਹੁਣ ਉਹਦੇ ਵਿੱਚ 550 ਬੈੱਡ ਜਿਹੜੇ ਉਹ ਹੋਰ ਵਧਾਏ ਗਏ ਨੇ। ਜ਼ਰੂਰਤ ਪਊਗੀ ਤੇ ਹੋਰ ਅੱਗੇ ਜਿਹੜਾ ਉਹ ਵਧਾ ਲਵਾਂਗੇ। ਜੋ ਜੋ ਕਰਨਾ ਪਿਆ ਉਹ ਕਰਾਂਗੇ। ਇੱਕ ਗੱਲ ਹੈਗੀ ਆ ਜੀ ਕਿ ਇਹ ਮੁਹਿੰਮ ਕੋਈ ਹਫਤੇ, 2 ਹਫਤੇ ਜਾਂ ਮਹੀਨੇ ਦੇ ਵਾਸਤੇ ਨਹੀਂ ਹੈ। ਇਹ ਉਦੋਂ ਤੱਕ ਚੱਲੂਗੀ ਜਦੋਂ ਤੱਕ ਇਹਦੀ ਅਸੀਂ ਜੜ੍ਹਾਂ ਜਿਹੜੀਆਂ ਉਹ ਪੁੱਟ ਕੇ ਨਹੀਂ ਸੁੱਟ ਦਿੰਦੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸੁਖਦੀਪ ਸਰ। ਆਪਾਂ ਜਿਹੜੀ ਬੱਚਿਆਂ ਦੀ ਗੱਲ ਕੀਤੀ ਸੀਗੀ ਤੇ ਮਹਿਲਾਵਾਂ ਦੀ ਗੱਲ ਕੀਤੀ ਸੀਗੀ ਵੀ ਇਹਨਾਂ ਵਾਸਤੇ ਧਿਆਨ ਦਿੱਤਾ ਜਾਊਗਾ। ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਉਹਨਾਂ ਵਾਸਤੇ ਕੀ ਉਪਰਾਲੇ ਕੀਤੇ ਜਾ ਰਹੇ ਨੇ? ਕਿਉਂਕਿ ਉਹ ਮੁੱਖ ਧਾਰਾ ਦੇ ਵਿੱਚ ਵਾਪਸ ਆਉਣਾ ਚਾਹੁੰਦੇ ਨੇ, ਆਪਣਾ ਕਾਰੋਬਾਰ ਕਰਨਾ ਚਾਹੁੰਦੇ, ਸਕਿੱਲ ਵਾਸਤੇ ਪੰਜਾਬ ਸਰਕਾਰ ਕੀ ਕਰ?
ਬਿਲਕੁਲ, ਸਰਕਾਰ ਦਾ ਪੂਰਾ ਪਲਾਨ ਬਣਾਇਆ ਹੋਇਆ ਜੀ। ਸਭ ਤੋਂ ਨਸ਼ਾ ਛੁਡਾਉਣ ਤੋਂ ਲੈ ਕੇ ਉਹਨਾਂ ਦਾ ਇਲਾਜ ਕਰਾਉਣ ਤੋਂ ਬਾਅਦ ਦੁਬਾਰਾ ਫਿਰ ਉਹ ਸੰਗਤ 'ਚ ਨਾ ਚਲੇ ਜਾਣ, ਇਹਦੇ ਲਈ ਉਹਨਾਂ ਨੂੰ ਸਕਿੱਲ ਸੈਂਟਰ ਵੀ ਬਣਾਏ ਜਾ ਰਹੇ ਨੇ। ਪਲੱਸ ਇੱਕ ਸਰਕਾਰ ਵੱਲੋਂ ਇੱਕ ਬੜਾ ਵਧੀਆ ਯੂਥ ਕਲੱਬਾਂ ਨੂੰ ਜਿਹੜਾ ਉਹ ਦੁਬਾਰਾ ਜੀਵਤ ਕੀਤਾ ਜਾ ਰਿਹਾ, ਤਾਂ ਜੋ ਆਪਦਾ ਏਰੀਆ ਦੱਸ ਕੇ ਕੁਛ ਉਹਨਾਂ ਨੇ ਸੈਲਫ ਹੈਲਪ ਗਰੁੱਪ ਬਣਾ ਕੇ ਕੋਈ ਉਹਨਾਂ ਨੇ ਕੰਮ ਜਾਂ ਛੋਟਾ ਮੋਟਾ ਕਾਰੋਬਾਰ ਸ਼ੁਰੂ ਕਰਨਾ ਤਾਂ ਉਹਦੇ ਲਈ ਸਰਕਾਰ ਉਹਨਾਂ ਦੀ ਮਦਦ ਕਰੂਗੀ, ਉਹਨਾਂ ਨੂੰ ਪੈਸੇ ਦੇਊਗੀ ਜਾਂ ਉਹਨਾਂ ਦੀ ਕੁਆਲੀਫਿਕੇਸ਼ਨ ਵੇਖ ਕੇ ਜਿਹੜਾ ਕੋਈ ਨੌਕਰੀਆਂ ਜਾਂ ਜਿੱਥੇ ਵੀ ਉਹਨਾਂ ਦਾ ਰੁਜ਼ਗਾਰ ਹੋ ਸਕਦਾ, ਤਾਂ ਜੋ ਦੁਬਾਰਾ ਉਹ ਉਸ ਸੰਗਤ 'ਚ ਨਾ ਜਾਣ। ਸੋ ਇਸ ਤਰ੍ਹਾਂ ਦੇ ਕਾਰਜ ਆ ਜਿਹੜੇ ਉਹ ਸਰਕਾਰ ਕਰੂਗੀ।
ਸਰ, ਇੱਕ ਹੋਰ ਗੱਲ ਸਾਹਮਣੇ ਆ ਰਹੀ ਹੈ ਵੀ ਜਿਹੜਾ ਬੰਦਾ ਗੁਪਤ ਸੂਚਨਾ ਦੀ ਗੱਲ ਕਰਦੇ ਆ ਆਪਾਂ, ਵੀ ਜਦੋਂ ਕੋਈ ਸੂਚਨਾ ਦਿੰਦਾ ਆ ਵੀ ਆ ਫਲਾਣੀ ਜਗ੍ਹਾ ਤੇ ਬੰਦਾ ਨਸ਼ਾ ਤਸਕਰੀ ਕਰ ਰਿਹਾ ਆ ਤੇ ਪੁਲਿਸ ਕਹਿੰਦੀ ਹੈ ਵੀ ਇਸ ਦਾ ਨਾਮ ਗੁਪਤ ਰੱਖਿਆ ਜਾਊਗਾ, ਪਰ ਫਿਰ ਵੀ ਨਸ਼ਾ ਤਸਕਰਾਂ ਨੂੰ ਉਹਨਾਂ ਦੇ ਬਾਰੇ ਪਤਾ ਲੱਗ ਜਾਂਦਾ ਤੇ ਮੁੜ ਕੇ ਉਹਨਾਂ ਨੂੰ ਧਮਕੀਆਂ ਮਿਲਦੀਆਂ ਤੇ ਕਈ ਕਈ ਦਿਨ ਉਹ ਘਰੋਂ ਵੀ ਗਾਇਬ ਰਹਿੰਦੇ ਵਿਚਾਰੇ ਜਿਹੜੇ ਜਿਹੜੇ ਇਨਫੋਰਮੇਸ਼ਨ ਦਿੰਦੇ ਆ, ਤੇ ਉਹਨਾਂ ਦੀ ਸੁਰੱਖਿਆ ਵਾਸਤੇ ਕੀ ਇੰਤਜ਼ਾਮਾਤ ਕੀਤੇ ਗਏ ਨੇ?
ਬਿਲਕੁਲ, ਇਹ ਇਨਫੋਰਮੇਸ਼ਨ ਜਿਹੜੀ ਇਨਫੋਰਮੇਸ਼ਨ ਗੁਪਤ ਰਹਿਣੀ ਚਾਹੀਦੀ ਹੈ, ਉਹ ਗੁਪਤ ਹੀ ਹੋਊਗੀ।
ਤੇ ਤੁਸੀਂ ਸਾਡੇ ਧਿਆਨ 'ਚ ਲਿਆਇਆ, ਮੈਂ ਪਤਾ ਕਰ ਲੂੰਗਾ। ਕੋਈ ਇਹੋ ਜਿਹੀ ਗੱਲ ਕਿਤੇ ਘਟਨਾ ਵਾਪਰੀ ਨਹੀਂ, ਬਿਲਕੁਲ ਨਹੀਂ ਵਾਪਰੀ ਜਾਊਗੀ। ਜਿਹੜਾ ਬੰਦਾ ਨਸ਼ੇ ਦੀ ਸੂਚਨਾ ਦਿੰਦਾ, ਬਿਲਕੁਲ ਉਹਨਾਂ ਦੀ ਸੂਚਨਾ ਜਿਹੜੀ ਗੁਪਤ ਹੀ ਹੋਊਗੀ। ਜੇ ਕੋਈ ਇਸ ਤਰ੍ਹਾਂ ਦਾ ਕੇਸ ਹੈ, ਮੈਂ ਉਹ ਚੈੱਕ ਕਰਵਾ ਲੂੰਗਾ ਜੀ।
ਸਰ, ਕਈ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵ ਹੈਗੇ ਆ ਤੇ ਹੁਣ ਉਹਨਾਂ ਦੀ ਛਾਂਟੀ ਕਿਸ ਤਰ੍ਹਾਂ ਕੀਤੀ ਜਾ ਸਕਦੀ ਹੈ? ਜਦੋਂ ਪਹਿਲਾਂ ਹੁਣ ਦੋ ਕੁ ਬੰਦੇ ਫੜੇ ਵੀ ਸੀਗੇ, ਇੱਕ ਮਹਿਲਾ ਮੁਲਾਜ਼ਮ ਵੀ ਫੜੀ ਸੀ ਤੇ ਹੁਣ ਹੋਰ ਵੀ ਵਿੱਚ ਕਈ ਮੁਲਾਜ਼ਮ ਐਸੇ ਨੇ ਜਿਹੜੇ ਨਸ਼ਾ ਕਰਦੇ ਵੀ ਨੇ ਔਰ ਨਸ਼ਾ ਵੇਚਦੇ ਵੀ।
ਬਿਲਕੁਲ, ਸਭ ਤੋਂ ਪਹਿਲਾਂ ਤਾਂ ਜਿਹੜੇ ਤੱਕ ਕਰਨ ਵਾਲੇ ਨੇ ਉਹਨਾਂ ਦੀ ਕਾਉਂਸਲਿੰਗ ਕੀਤੀ ਜਾਊਗੀ, ਕਿਉਂਕਿ ਇਹ ਇੱਕ ਰੋਗ ਦੀ ਤਰ੍ਹਾਂ, ਸੋ ਉਹਨਾਂ ਨੂੰ ਇਹ ਭਰੋਸਾ ਦਿਵਾਇਆ ਜਾਊਗਾ ਕਿ ਤੁਹਾਡਾ ਇਲਾਜ ਕੀਤਾ ਜਾਊਗਾ। ਤੇ ਵੇਚਣ ਵਾਲਾ ਬਿਲਕੁਲ ਨਹੀਂ ਬਖਸ਼ਿਆ ਜਾਣਾ। ਜੋ ਵੇਚਣ ਵਾਲਾ ਉਹਨੂੰ ਤਾਂ ਟੰਗਣਾ ਹੀ ਟੰਗਣਾ, ਉਹਦੇ ਲਈ ਕੋਈ ਮਾਫੀ ਨਹੀਂ ਹੈ ਜੀ।
ਜੀ, ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਵੀ ਜਿਹੜਾ ਨਸ਼ਾ ਮੁਕਤੀ ਮੋਰਚਾ ਦਾ ਗਠਨ ਕੀਤਾ ਗਿਆ ਤੇ ਇਹਦੇ ਤਹਿਤ ਜਿਹੜਾ ਹੈਗਾ ਵਾ ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਵਾਸਤੇ ਇਹ ਉਪਰਾਲਾ ਕੀਤਾ ਗਿਆ ਹੈ ਤੇ ਪੰਜਾਬ ਦੇ ਲੋਕ ਜਿਹੜੇ ਬੜੇ ਅਵੇਅਰ ਹੋ ਵੀ ਗਏ ਨੇ ਤੇ ਇਹਨਾਂ ਨੂੰ ਅਵੇਅਰ ਕਰਨ ਦੀ ਜ਼ਰੂਰਤ ਵੀ ਹੈ ਤੇ ਨਾਲ ਹੀ ਜਿਹੜਾ ਨੌਜਵਾਨ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਉਹਨਾਂ ਦੀ ਕਾਉਂਸਲਿੰਗ ਦਾ ਵੀ ਬਹੁਤ ਇੰਤਜ਼ਾਮ ਜਿਹੜਾ ਕੀਤਾ ਗਿਆ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live।